ਸਤਿ ਸ੍ਰੀ ਅਕਾਲ ਜੀ। ਆ ਜਿਹੜੀ ਕਿਚਨ ਬਣੀ ਆ, ਸਾਰੀ ਸਿਉਂਕ ਤੋਂ ਰਹਿਤ ਬਣਾਈ ਗਈ ਆ। ਬਹੁਤ ਹੀ ਸੋਹਣਾ ਕੰਮ ਹੋਇਆਗਾ। ਜਿੰਨਾ ਵੀ ਕਿਚਨ ਦਾ ਕੰਮ ਆ, ਸਾਰਾ ਮੋਡੀਫਾਈ ਕੀਤਾ ਗਿਆਗਾ। ਲਾਈਟਾਂ ਲੂਟਾਂ ਲਾ ਕੇ ਜਮਾਂ ਕੰਪਲੀਟ ਕਿਚਨ। ਇਹਦੇ ਨਾਲ ਦੀ ਤਿਆਰ ਕਰਵਾਉਣੀ ਹੋਵੇ, ਸੰਪਰਕ ਜ਼ਰੂਰ ਕਰੋ। ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਮੋਬਾਈਲ ਨੰਬਰ 98883 49260, 99882 49260। ਆਹ ਸ਼ੈਲਫਾਂ ਪਾਈਆਂ ਗਈਆਂ ਜੀ।
ਇਹਦਾ ਪੇਜ ਫੋਲੋ ਕਰੋ ਇਹਦੇ ਨਾਂ ਤੇ।
ਆ ਇਹਦੇ ਵਿੱਚ ਜਿਹੜੀ ਆਪਾਂ ਕਹਿ ਦਿੰਦੇ ਆ ਅਸੈਸਰੀ, ਭਾਂਡੇ ਰੱਖਣ ਨੂੰ ਜਾਲੀ। ਇਹ ਅਸੀਂ ਪੱਲੇ ਦੇ ਵਿੱਚ ਕਰੀਆਂ ਦੋਨੇ ਤਿੰਨੇ, ਤਾਂ ਕਿ ਰੇਤਾ ਨਾ ਪਵੇ। ਆਹ ਖੂੰਜਾ ਜੀ ਸਾਰਾ ਕਵਰ ਕਰਿਆ ਤੇ ਸੈਲਫ ਪਾ ਕੇ।